ਝੋਨੇ ਦੀ ਫਸਲ 'ਚ False mut, ਜਿਹਨੂੰ ਹਲਦੀ ਰੋਗ ਵੀ ਕਹਿੰਦੇ ਆ, ਕਦੋਂ ਅਤੇ ਕਿਉਂ ਹੁੰਦਾ? ਹਾਂਜੀ, ਤਾਂ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਮੇਰੇ ਚੈਨਲ Dashmesh ਪੈਸਟੀਸਾਈਡ ਦੇ ਵਿੱਚ। ਇਹ 'ਚ ਆਪਾਂ ਐਗਰੀਕਲਚਰ ਰਿਲੇਟਡ ਸਾਰੀਆਂ ਗੱਲਾਂ ਕਰਦੇ ਹਾਂ। ਅੱਜ ਦੀ ਜਿਹੜੀ ਆਪਣੀ ਖਾਸ ਵੀਡੀਓ ਹੈ, ਉਹ ਹੈਗੀ ਆ False mut, ਜਿਹਨੂੰ ਆਪਾਂ ਹਲਦੀ ਰੋਗ ਵੀ ਕਹਿੰਦੇ ਆ। ਗੱਲ ਕਰਾਂਗੇ ਕਿਉਂ ਪੈਦਾ ਹੁੰਦਾ, ਕਿਵੇਂ ਪੈਦਾ ਹੁੰਦਾ, ਕੀ ਆਪਾਂ ਇਹਦੀ ਰੋਕਥਾਮ ਲਈ ਕਰ ਸਕਦੇ ਹਾਂ, ਤੇ ਸੌ ਇੱਕ ਸੌ ਇੱਕ ਪਰਸੈਂਟ ਤੁਹਾਨੂੰ ਇਹਦਾ ਇਲਾਜ ਦੱਸਾਂਗੇ। ਜਿਹੜਾ ਤਾਂ ਡੋਡੀ ਫਟ ਗਈ, ਉਹਦਾ ਕੋਈ ਇਲਾਜ ਨਹੀਂ ਹੋ ਸਕਦਾ, ਪਰ ਆਪਾਂ ਇਹਨੂੰ ਅੱਗੇ ਫੈਲਣੇ ਤੋਂ ਰੋਕਣਾ, ਉਹਦੇ ਤੁਹਾਨੂੰ ਸਭ ਤੋਂ ਵਧੀਆ ਇਲਾਜ ਦੱਸਾਂਗੇ ਕਿ ਕਿ ਤੁਸੀਂ ਕੀ ਇਲਾਜ ਕਰ ਸਕਦੇ ਹੋ। ਹਾਂਜੀ, ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਹਲਦੀ ਰੋਗ ਦਾ ਅਟੈਕ ਹੈ ਜਿਹੜਾ ਆਪਣੇ ਝੋਨੇ ਦੀ ਫਸਲ 'ਚ ਕਦੋਂ ਆਉਂਦਾ। ਤਾਂ ਗੱਲ ਕਰੀਏ ਜਦੋਂ ਰਾਤ ਦਾ ਟੈਂਪਰੇਚਰ ਪੱਚੀ ਡਿਗਰੀ ਅਤੇ ਦਿਨ ਦਾ ਟੈਂਪਰੇਚਰ ਪੈਂਤੀ ਡਿਗਰੀ ਹੋਵੇ ਉਦੋਂ, ਅਤੇ ਜਦੋਂ ਆਪਣਾ ਝੋਨਾ ਝੋਨਾ ਫਲਾਵਰਿੰਗ ਸਟੇਜ 'ਤੇ ਹੋਵੇ, ਜਿਹਨੂੰ ਆਪਾਂ ਨਸਾਰੇ 'ਤੇ ਵੀ ਕਹਿੰਦੇ ਹਾਂ, ਜਦ ਆਪਣਾ ਝੋਨਾ ਨਸਾਰੇ 'ਤੇ ਹੁੰਦਾ, ਉਹੀ ਟਾਈਮ ਪੀਰੀਅਡ ਹੁੰਦਾ ਜਿਹੜੇ ਟਾਈਮ 'ਚ ਹਲਦੀ ਰੋਗ ਦਾ ਅਟੈਕ ਆਉਣੇ ਦਾ ਸਭ ਤੋਂ ਜ਼ਿਆਦਾ ਖਤਰਾ ਹੁੰਦਾ। ਦੂਜਾ, ਜੇ ਲੰਬੇ ਸਮੇਂ ਤੱਕ ਆਪਣੇ ਖੇਤ ਦੇ ਵਿੱਚ ਪਾਣੀ ਖੜ੍ਹਾ ਰਹਿੰਦਾ ਅਤੇ ਜਿਹੜਾ ਬੱਦਲਵਾਈ ਹੈ ਉਹ ਰਹਿੰਦੀ ਹੈ, ਆਸਮਾਨ 'ਚੋਂ ਪ੍ਰੋਪਰ ਧੁੱਪ ਨਹੀਂ ਪੈਂਦੀ ਅਤੇ ਹਿਊਮਿਡਿਟੀ ਬਹੁਤ ਜ਼ਿਆਦਾ ਹੁੰਦੀ ਹੈ, ਉਹ ਵੀ ਇੱਕ ਬਹੁਤ ਮੇਜਰ ਕਾਰਨ ਹੈ ਹਲਦੀ ਰੋਗ ਦੇ ਪੈਦਾ ਹੋਣੇ ਦਾ ਆਪਣੇ ਝੋਨੇ ਦੀ ਫਸਲ ਦੇ ਵਿੱਚ। ਇਹ ਸਭ ਚੀਜ਼ਾਂ ਫਿਲਹਾਲ ਮੈਨੂੰ ਲੱਗਦਾ ਜ਼ਿਆਦਾਤਰ ਕਿਸਾਨ ਭਰਾਵਾਂ ਨੂੰ ਪਤਾ ਹੋਣਗੀਆਂ, ਪਰ ਇੱਕ ਹੋਰ ਚੀਜ਼ ਜਿਹਦੇ ਕਰਕੇ ਹਲਦੀ ਰੋਗ ਆਉਂਦੀ ਹੈ, ਸਭ ਤੋਂ ਪਹਿਲਾਂ ਤਾਂ ਆਪਣੇ ਖੇਤ ਦੇ ਵਿੱਚ ਪੋਟਾਸ਼ ਦੀ ਕਮੀ ਹੋਣਾ ਅਤੇ ਦੂਜਾ ਨਾਈਟ੍ਰੋਜਨ ਦੀ ਭਰਪੂਰ ਮਾਤਰਾ ਹੋਣਾ, ਮੀਨਜ਼ ਯੂਰੀਆ ਦਾ ਜੇ ਆਪਾਂ ਜ਼ਿਆਦਾ ਇਸਤੇਮਾਲ ਕਰਿਆ ਤਾਂ ਵੀ ਆਪਣੇ ਖੇਤ ਦੇ ਵਿੱਚ ਹਲਦੀ ਰੋਗ ਆ ਸਕਦਾ, ਅਤੇ ਜੇ ਆਪਾਂ ਪੋਟਾਸ਼ ਦੀ ਮਾਤਰਾ ਆਪਣੇ ਖੇਤ ਦੇ ਵਿੱਚ ਘੱਟ ਹੈ ਜਾਂ ਪੋਟਾਸ਼ ਨਹੀਂ ਪਾਈ ਤਾਂ ਵੀ ਹਲਦੀ ਰੋਗ ਆਉਣੇ ਦਾ ਖਤਰਾ ਬਹੁਤ ਜ਼ਿਆਦਾ ਹੁੰਦਾ। ਤੁਸੀਂ ਵੀ ਚਾਹੁੰਦੇ ਵੀ ਤੁਹਾਡੇ ਖੇਤ ਦੇ ਵਿੱਚ ਹਲਦੀ ਰੋਗ ਨਾ ਆਵੇ ਅਤੇ ਜੇ ਆ ਚੁੱਕਿਆ ਉਹ ਅੱਗੇ ਨਾ ਫੈਲੇ, ਤਾਂ ਅਸੀਂ ਤੁਹਾਨੂੰ ਇੱਕ ਫਾਰਮੂਲਾ ਦੱਸਣ ਜਾ ਰਹੇ ਹਾਂ। ਤੁਸੀਂ ਇਹ ਤਿੰਨ ਚੀਜ਼ਾਂ ਨੂੰ ਮਿਲਾ ਕੇ ਸਪਰੇਅ ਕਰ ਦੇਣੀ ਹੈ, ਤੁਸੀਂ ਦੇਖੋਗੇ ਕਿ ਜਿਹੜੀ ਹਲਦੀ ਰੋਗ ਹੈ ਉਹ ਇੱਕਦਮ ਸਟਾਪ ਹੋ ਜੂਗੀ ਅਤੇ ਅੱਗੇ ਫੈਲਣ ਤੋਂ ਵੀ ਬਹੁਤ ਛੇਤੀ ਰੁਕ ਜੂਗੀ। ਇਹ ਫਾਰਮੂਲਾ ਦੇ ਵਿੱਚ ਤੁਸੀਂ ਨੇ ਤਿੰਨ ਚੀਜ਼ਾਂ ਦਾ ਇਸਤੇਮਾਲ ਕਰਨਾ। ਸਭ ਤੋਂ ਪਹਿਲਾਂ ਆਪਣਾ ਆ ਗਿਆ ਪੰਜ ਸੌ ਗ੍ਰਾਮ ਸਾਫ ਵਾਲਾ ਟੈਕਨੀਕਲ, ਜਿਹਦੇ ਵਿੱਚ ਆਪਾਂ ਨੂੰ ਕਾਰਬਨ ਡਾਇਜਮ ਅਤੇ ਮੈਨਕੋਜੇਬ ਦੇਖਣ ਨੂੰ ਮਿਲਦੀ ਹੈ। ਦੂਜਾ ਟੈਕਨੀਕਲ ਜਿਹੜਾ ਆਪਣਾ ਆ ਗਿਆ ਉਹ ਹੈਗਾ ਕਸੂਗਾਮਾਈਸਿਨ, ਜਿਹੜਾ ਤੁਸੀਂ ਲੈਣਾ ਚਾਰ ਸੌ ਐਮ ਐਲ, ਅਤੇ ਤੀਜਾ ਟੈਕਨੀਕਲ ਜਿਹੜਾ ਆਪਾਂ ਟਿਲਟ ਦੇ ਨਾਮ ਤੋਂ ਵੀ ਜਾਣਦੇ ਹਾਂ, ਜਿਹੜਾ ਹੈਗਾ ਪ੍ਰੋਪੀਕੋਨਾਜ਼ੋਲ, ਉਹ ਲੈਣਾ ਤੁਸੀਂ ਢਾਈ ਸੌ ਐਮ ਐਲ ਪਰ ਏਕੜ ਦੇ ਹਿਸਾਬ ਨਾਲ, ਜੇ ਤੁਸੀਂ ਆਪਣੇ ਖੇਤ ਦੇ ਵਿੱਚ ਹਲਦੀ ਰੋਗ ਨੂੰ ਸਟਾਪ ਕਰਨਾ ਚਾਹੁੰਦੇ ਹੋ। ਤੇ ਇੱਕ ਹੋਰ ਤੁਸੀਂ ਨੇ ਧਿਆਨ ਰੱਖਣਾ ਕਿ ਜਿਹੜੀਆਂ ਤਿੰਨੇ ਦਵਾਈਆਂ ਨੇ ਇਹਨਾਂ ਦਾ ਘੋਲ ਅਲੱਗ-ਅਲੱਗ ਬਣਾਉਣਾ, ਤਿੰਨਾਂ ਦਾ ਅਲੱਗ-ਅਲੱਗ ਘੋਲ ਬਣਾ ਕੇ ਸਪਰੇਅ ਪੰਪ 'ਚ ਇਕੱਠੀ ਆ ਮਿਕਸ ਕਰਕੇ ਤੁਸੀਂ ਨੇ ਸਪਰੇਅ ਕਰ ਦੇਣੀ ਹੈ ਇਹਦੀ। ਇਹ ਸਪਰੇਅ ਕਰਨੇ ਦੇ ਨਾਲ ਤੁਸੀਂ ਦੇਖੋਗੇ ਹਲਦੀ ਰੋਗ ਬਿਲਕੁਲ ਸਟਾਪ ਹੋ ਜੂ। ਪਰ ਤੁਸੀਂ ਇੱਕ ਹੋਰ ਬਹੁਤ ਜ਼ਰੂਰੀ ਗੱਲ ਦਾ ਧਿਆਨ ਲੈਣਾ ਕਿ ਦੋ ਸੌ ਲੀਟਰ ਪਾਣੀ ਘੱਟੋ ਘੱਟ ਲਾਉਣਾ, ਕਿਉਂਕਿ ਫਿਰ ਜਿਹੜੀ ਆਪਣੀ ਦਵਾਈ ਹੈ ਥੱਲੇ ਤੱਕ ਪਹੁੰਚ ਜੂਗੀ, ਅਤੇ ਜੇ ਆਪਾਂ ਘੱਟ ਪਾਣੀ ਲਾਉਂਦੇ, ਜਿਵੇਂ ਸੌ, ਇੱਕ ਸੌ ਵੀਹ ਜਾਂ ਡੇਢ ਸੌ ਲੀਟਰ, ਤਾਂ ਉਹਦੇ ਨਾਲ ਦਵਾਈ ਪ੍ਰੋਪਰ ਨਹੀਂ ਪਹੁੰਚ ਪਾਉਂਦੀ, ਤਾਂ ਜਿਹੜੀ ਜਗ੍ਹਾ ਤੋਂ ਦਵਾਈ ਪਾਉਣੇ ਤੋਂ ਰਹਿ ਜਾਂਦੀ ਹੈ ਉੱਥੋਂ ਹਲਦੀ ਰੋਗ ਦੁਬਾਰਾ ਸਟਾਰਟ ਹੋਣ ਦੀ ਪ੍ਰੋਬਲਮ ਮੈਂ ਦੇਖੀ ਹੈ ਕਈ ਥਾਂ 'ਤੇ ਆ ਰਹੀ ਹੈ। ਤਾਂ ਗੱਲ ਕਰੀਏ ਹਲਦੀ ਰੋਗ ਕਦੋਂ ਆਉਂਦਾ ਹੈ, ਇਹ ਜਦ ਆਪਣੇ ਦਾਣੇ ਦੀਆਂ ਬੱਲੀਆਂ ਭਰਨ ਲੱਗ ਜਾਂਦੀਆਂ ਨੇ, ਮੀਨਜ਼ ਜਦੋਂ ਆਪਣਾ ਦਾਣਾ ਖੁੱਲ੍ਹਦਾ ਉਦੋਂ ਜਿਹੜਾ ਕੁਛ ਬੈਕਟੀਰੀਆ ਹੁੰਦਾ ਉਹ ਉਹਦੇ ਸਪੋਰਸ ਹੁੰਦੇ ਨੇ ਆਪਣੇ ਆ ਕੇ ਦਾਣੇ ਦੇ ਵਿੱਚ ਜਦੋਂ ਪੈਣ ਲੱਗ ਜਾਂਦੇ ਨੇ, ਉਹਦੇ ਨਾਲ ਹਲਦੀ ਰੋਗ ਫੈਲਦਾ ਹੈ। ਇੱਕ ਤਾਂ ਇਹ ਆਪਣੇ ਦਾਣੇ ਦੀ ਕੁਆਲਿਟੀ ਨੂੰ ਬਹੁਤ ਜ਼ਿਆਦਾ ਘਟਾਉਂਦਾ ਹੈ, ਅਤੇ ਦੂਜਾ ਹਲਦੀ ਰੋਗ ਦੀ ਇਹ ਪ੍ਰੋਬਲਮ ਹੈ ਕਿ ਇਹ ਫੈਲਦਾ ਬਹੁਤ ਛੇਤੀ ਹੈ।
ਤਾਂ ਤੁਸੀਂ ਨੇ ਖਾਸ ਧਿਆਨ ਰੱਖਣਾ ਕਿ ਟਾਈਮਲੀ ਇਹਦੀ ਸਪਰੇਅ ਕਰ ਦਿਓ ਤਾਂ ਕਿ ਸਪਰੈਡ ਨਾ ਹੋਵੇ, ਅਤੇ ਜੇ ਤੁਹਾਡੇ ਖੇਤ 'ਚ ਆ ਵੀ ਚੁੱਕਿਆ ਤਾਂ ਇਹਨੂੰ ਸਪਰੈਡ ਹੋਣ ਤੋਂ ਆਪਾਂ ਪਹਿਲਾਂ ਹੀ ਰੋਕ ਦਈਏ। ਕਿਸਾਨ ਭਰਾਵਾਂ ਨੇ ਇੱਕ ਹੋਰ ਗੱਲ ਵੀ ਨੋਟ ਕੀਤੀ ਹੋਣੀ ਕਿ ਜਿਹੜੇ ਖੇਤ ਦੇ ਵਿੱਚ ਹਲਦੀ ਰੋਗ ਆ ਜਾਂਦਾ ਹੈ, ਇੱਕ ਤਾਂ ਉੱਥੇ ਜਿਹੜੀ ਆਪਣੀ ਦਾਣੇ ਦੀ ਕੁਆਲਿਟੀ ਹੈ ਬਿਲਕੁਲ ਖਤਮ ਹੋ ਜਾਂਦੀ ਹੈ, ਦੂਜਾ ਜਿਹੜਾ ਦਾਣਿਆਂ ਦਾ ਵਜ਼ਨ ਹੁੰਦਾ ਉਹ ਵੀ ਬਿਲਕੁਲ ਨਹੀਂ ਰਹਿੰਦਾ, ਬਿਲਕੁਲ ਹਲਕੇ ਦਾਣੇ ਹੁੰਦੇ ਨੇ ਜਿਹੜੇ ਖੇਤ ਦੇ ਵਿੱਚ ਹਲਦੀ ਰੋਗ ਆਇਆ ਹੁੰਦਾ। ਤਾਂ ਇਹਦੇ ਨਾਲ ਆਪਣਾ ਜਿਹੜਾ ਝਾੜ ਆ ਉਹਦੇ ਵਿੱਚ ਵੀ ਕਾਫੀ ਜ਼ਿਆਦਾ ਆਪਾਂ ਨੂੰ ਨੁਕਸਾਨ ਦੇਖਣ ਨੂੰ ਮਿਲਦਾ। ਤਾਂ ਗੱਲ ਕਰੀਏ ਆਪਣੇ ਖੇਤ ਦੇ ਵਿੱਚ ਕਿੰਨਾ ਕੁ ਨੁਕਸਾਨ ਕਰ ਸਕਦਾ। ਜੇ ਹਲਦੀ ਰੋਗ ਦੀ ਆਪਾਂ ਗੱਲ ਕਰੀਏ, ਫਲਾਵਰਿੰਗ ਸਟੇਜ 'ਤੇ ਆਉਂਦਾ ਅਤੇ ਜਦੋਂ ਤੱਕ ਆਪਣਾ ਝੋਨਾ ਪੱਕਦਾ ਨਹੀਂ ਹੈ ਉਦੋਂ ਤੱਕ ਅਟੈਕ ਕਰਦਾ ਰਹਿੰਦਾ। ਤਾਂ ਜਿਹੜੀ ਇਹ ਆਪਣੀ ਫਸਲ ਦੀ ਗੁਣਵੱਤਾ ਜਾਂ ਜਿਹਨੂੰ ਆਪਾਂ ਕਹਿੰਦੇ ਵੀ ਕੁਆਲਿਟੀ ਆ, ਉਹਨੂੰ ਦਸ ਤੋਂ ਲੈ ਕੇ ਤੀਹ ਪਰਸੈਂਟ ਤੱਕ ਇਫੈਕਟ ਕਰਦਾ ਹੈ। ਮੀਨਜ਼ ਜੇ ਤੁਹਾਡੇ ਖੇਤ ਦੇ ਵਿੱਚ ਤੀਹ ਕੁਆਂਟਲ ਦਾ ਝਾੜ ਹੈ ਤਾਂ ਜੇ ਹਲਦੀ ਰੋਗ ਆ ਗਿਆ ਤਾਂ ਉਹ ਵੀਹ ਕੁਆਂਟਲ ਤੱਕ ਹੀ ਰਹਿ ਜਾਊਗਾ। ਇੰਨਾ ਜ਼ਿਆਦਾ ਹਲਦੀ ਰੋਗ ਇਫੈਕਟ ਪਾਉਂਦਾ। ਤਾਂ ਕਰਕੇ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਰੈਕਮੈਂਡ ਕਰ ਰਹੇ ਹਾਂ ਅਤੇ ਵਾਰ-ਵਾਰ ਹਲਦੀ ਰੋਗ 'ਤੇ ਤਾਂ ਹੀ ਵੀਡੀਓ ਬਣਾ ਰਹੇ ਹਾਂ ਕਿ ਤੁਸੀਂ ਟਾਈਮਲੀ ਸਪਰੇਅ ਕਰ ਦਿਓ ਤਾਂ ਕਿ ਤੁਹਾਡੇ ਖੇਤ ਦੇ ਵਿੱਚ ਇਹ ਬਿਮਾਰੀ ਨਾ ਆਵੇ, ਅਤੇ ਜੇ ਬਾਈ ਚਾਂਸ ਆ ਵੀ ਚੁੱਕੀ ਹੈ ਤਾਂ ਤੁਸੀਂ ਇਹਨੂੰ ਉੱਥੇ ਹੀ ਰੋਕ ਲਓ। ਅਸੀਂ ਤੁਹਾਡੇ ਲਈ ਸਪੈਸ਼ਲ ਫਾਰਮੂਲੇ ਲੱਭ ਕੇ ਲੈ ਕੇ ਆ ਰਹੇ ਹਾਂ। ਬਾਕੀ ਜੇ ਤੁਸੀਂ ਹੋਰ ਵੀ ਇਹੋ ਜਿਹੀ ਇਨਫੋਰਮੇਟਿਵ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋ ਸਕੇ ਤਾਂ ਸਾਡੇ ਚੈਨਲ ਦਾ ਜਿਹੜਾ ਮੈਂਬਰ ਬਣਿਓ ਤੁਸੀਂ ਜੁਆਇਨ ਬਟਨ ਦੱਬ ਕੇ, ਉਹਦੇ ਨਾਲ ਤੁਹਾਡੇ ਲਈ ਕੋਈ ਸਪੈਸ਼ਲ ਵੀਡੀਓ ਜਿਹਦੇ ਵਿੱਚ ਆਪਾਂ ਪ੍ਰੋਡਕਟਾਂ ਦੇ ਰੇਟ ਵੀ ਦੱਸਦੇ ਰਹਿੰਦੇ ਹਾਂ, ਉਹ ਤੁਹਾਡੇ ਲਈ ਸਪੈਸ਼ਲ ਆਉਣਗੀਆਂ ਜਿਹੜੇ ਮੈਂਬਰ ਬਣੇ ਹੋਣਗੇ।